ਚਲੋ ਚਲੋ ਚਲੋ।
Ready?
Yes.
Action.
ਜੀ ਕਰਦਾ।
ਹੋਰ ਸਜ਼ਾ ਮੌਤ ਹੋ ਜੂਗਾ ਬਸ, ਸਜ਼ਾ ਹੋਰ ਵੱਡਾ ਹੋ ਜੂਗਾ ਬਸ, ਸਜ਼ਾ ਮੌਤ ਵਾਲਾ ਕੰਮ ਹੋ ਗਿਆ।
ਇਧਰੋਂ ਆ ਕੇ ਵੀ।
ਘੂਸੂ ਜਿਹਾ ਬੰਦਾ ਕਿੱਥੋਂ ਦਾ?
ਮੈਂ ਵਾਪਸ ਲੈਂਦਾ ਸ਼ਬਦ
ਮਾਨੇ ਵਾਂਗੂ ਮੀਰੀ ਤੇ ਗਰੀਬੀ ਸਗੀਆਂ ਭੈਣਾਂ ਨੀ।
ਓਏ ਪਾਣੀ ਪੀਣਾ ਕਰ
ਜੋ।
ਉਹਦੇ ਮੋਟਰ ਚੱਲਦੀ।
ਗੱਲ ਦੱਸਾਂ।
ਚਲੋ ਯਾਰ ਮਾਸਟਰ, ਚਲੋ ਚਲੋ ਸਾਰੇ ਦੁਬਾਰਾ ਕਰ ਬਾਈ।
ਤੂੰ ਹੀ ਚੱਕ ਲਿਆ।
ਦੂਰ ਤੋਂ ਬਾਅਦ ਕੁਝ ਕਹਾ ਲਿਖਿਆ ਨਹੀਂ ਤੇ।
ਦੋ ਲੈਣੀ ਆਈਆਂ ਤੇ ਦਿਮਾਗ 'ਚ।
ਗੱਡੀ ਦੀਆਂ ਦੋ ਲੈਣਾ ਮਗਰ ਆ ਚੱਕ ਲਈ। ਗੱਡੀ ਦੀਆਂ ਦੋ ਲੈਣਾ, ਦੋ ਲੈਣਾ, ਦੋ ਲੈਣੇ ਲਿਖੇ ਨੇ ਕਹਿੰਦੇ ਮੈਂ ਵੀ।
ਇਹ ਤਾਂ ਵੇਖ ਜਾ।
ਚੱਲੀਏ।
ਮਗ
ਕਰਦੇ ਮਾੜਾ ਜਿਹਾ ਗੱਲਾਂ।
ਆਪਣਾ ਜਲੂਸ ਹੀ ਕੱਢਣਾ।
ਓ ਯਾਰ ਬਾਈ, ਦੰਦ ਨਾ ਕੱਢੋ ਬਾਈ ਬਣ ਕੇ ਯਾਰ। ਦੰਦ ਤਾਂ ਉਹਦੇ ਨਾਲ ਗਾਉਂਦਾ ਕਿ
ਫਿਰ ਬੰਦੇ ਨੂੰ ਤੈਨੂੰ ਕੀ ਹੁੰਦਾ? ਮੈਂ ਫਿਰ ਕਾਈ ਉਸ ਹਿਸਾਬ ਨਾਲ
ਉਹਦਾ ਸਹੀ ਗਾ ਰਿਹਾ।
ਚੱਲ
ਚਲੋ ਆਇਸ਼ਰ ਦਾ ਗੁੱਡਾ।
ਚੱਲ ਬਾਈ ਓਏ।
ਚੱਲੀਏ ਬਾਈ।
ਬਲੌਗ ਚੱਕ ਤੂੰ ਵੀ ਯਾਰ, ਇਹਨੂੰ ਫੜਾ ਦੇ ਮੋਬਾਈਲ ਗੋਗੀ ਨੂੰ।
ਸਾਰਾ ਦਿਨ ਲੱਗੀ ਮੂੰਹ ਪਰੇ ਰੱਖ।
ਹਾਲਾਤ ਮੌਜੂਦਾ ਗਰਾਊਂਡ ਰਿਪੋਰਟ।
ਗਰਾਊਂਡ ਜ਼ੀਰੋ ਤੋਂ ਉੱਦੇ ਵਾਲੀ ਜ਼ੀਰੋ ਰਿਪੋਰਟ।
ਕਣਕ ਚ ਓਏ ਮੇਰੀ ਗੱਲ ਸੁਣ ਲਓ, ਹਰ ਚੱਲੀਏ ਬਾਈ।
ਬਾਈ ਹੁਣ ਨਹੀਂ, ਹੁਣ ਨਹੀਂ। ਆਬੂ।
ਰਹਿ ਜਾ ਮੜਾ ਓਏ।
ਤੈਨੂੰ ਕੋਈ ਮਾਰ।
ਚੱਲੀਏ, ਰੈਡੀ?
ਹਾਂ ਹਾਂ।
ਸਟਾਰਟ।
ਮੈਂ ਹਾਲ
ਬਈ ਇਹ ਨਹੀਂ ਕਰਦਾ ਯਾਰ, ਇਹ ਕਰੀ।
ਮੈਂ ਹੱਸਿਆ ਯਾਰ, ਮੈਂ ਤਾਂ ਮੂੰਹ ਤਾਂ ਉਧਰ ਆ ਯਾਰ।
ਹੋਰ ਮੇਰੇ ਤਾੜੀ ਚੱਲ ਮਾਰਦੀ।
ਗੀਤਕਾਰ ਕਲਾਕਾਰ ਦਾ ਤਾੜੀ ਭਾਲਦੇ ਨੇ।
ਨਾ ਠੀਕ ਆ, ਮੈਂ ਵੀ ਸਰੋਤਿਆਂ ਦਾ ਬਹੁਤ ਦੇਣਦਾਰ ਆ।
ਬਸ ਤੂੰ ਨਾ ਗਿਰੀ ਜਾ ਕੇ ਆਉਂਦਾ ਤੂੰ, ਇਹਦੇ ਥਾਪੜੇ ਪੈਂਦੇ।
ਬਸ ਠੀਕ ਆ, ਮੈਂ ਬਹੁਤ ਦੇਣਦਾਰ ਆ ਸਾਰੇ ਸਰੋਤਿਆਂ ਦਾ।
ਤਾਉਂਦੀ ਆ।
ਇਹ ਤਾਂ ਨਹੀਂ ਸਿਰੇ ਲੱਗਦੀ ਗੱਲ।
ਓ ਬਾਈ ਮੇਰੀ ਗੱਲ ਸੁਣ ਲਓ, ਇਹ ਗੱਲ ਸਿਰੇ ਲੱਗਦੀ
ਓਏ ਆ ਕੀ ਹੁੰਦਾ ਯਾਰ?
ਓਏ ਇਹ ਬਾਈ ਕਰ ਨਹੀਂ ਸਕਦੇ, ਮੇਰੀ ਗੱਲ ਸੁਣ ਲੈ, ਫਾਇਦਾ ਨਹੀਂ ਕੋਈ ਇਸ ਗੱਲ ਦਾ।
ਲਾਸਟ ਵਾਰ ਚਲੋ ਚਲੋ ਯਾਰ।
ਓਏ ਇੱਕ ਵਾਰ ਲਾਸਟ ਵਾਰ ਦੇਖ ਲੈ ਅਭੀ, ਅਭੀ ਲਾਸਟ ਵਾਰ ਦੇਖ ਲੈ ਇੱਕ ਵਾਰ।
ਬਾਈ ਮੈਂ ਲਾਸਟ ਵਾਰ ਦੇਖ ਰਿਹਾ ਯਾਰ, ਹੁਣ ਨਹੀਂ ਅੱਧੂ।
ਜਾ ਲਾਸਟ ਵਾਰ ਵਗ ਜਾ ਉੱਥੇ ਬਈ।
ਸਿੱਧਾ ਉਹ ਕਰਾ ਦੇ, ਕਰਦੇ ਕਰ ਇੱਛਾ ਹੋਰ
ਹੋਰ ਯਾਰ ਹੱਦ ਹੋ ਗਈ ਯਾਰ, ਇੰਨਾ ਥੋੜੀ ਹੁੰਦਾ।
ਵੀਰ ਜੀ।
ਸਾਰਾ ਕੁਝ ਕਰਕੇ ਯਾਰ ਐਂਡ ਤੇ ਮੈਂ ਜਾਣ ਕੇ ਕਰਿਆ ਯਾਰ।
ਬਾਈ ਉਹਦਾ ਹੋ ਗਿਆ, ਐਂ ਹੋਇਆ ਕੱਟਿਆ ਜਾਊ ਬਸ ਉਹਦਾ ਯਾਰ।
ਸਾਡੇ ਨਾਲ ਬਿਰਾਜਮਾਨ ਨੇ ਜੀ ਹੀਰ ਮੂਨਕ ਤੋਂ ਨੀਤੂ ਸ਼ਟਰਾਂ ਵਾਲੇ ਦੀ ਭੈਣ ਦੜਵੇ ਤੋਂ ਨੀਤੂ ਦੜਵਾ। ਹੂੰ ਜਿਹੜੇ ਕਿ ਹਰਿਆਲੀ ਦਾ ਆਨੰਦ ਮਾਣ ਰਹੇ ਨੇ। ਹੱਥ ਵਾਗਾ ਚੱਲ ਦੂਰ ਜੇ ਇੱਧਰ ਉਂਗਲੀ ਜਾਊਗੀ। ਤੇ ਹੋਰ ਠੀਕ ਠਾਕ ਹੋ ਭਾਈ ਦੋਨੇ ਜਾਣੀਆਂ ਤੁਸੀਂ? ਹੂੰ ਹਾਂ, ਪਿੱਛੇ ਮੈਰਿਜ ਅਟੈਂਡ ਕਰਕੇ ਆਇਆ।
ਵਧੀਆ ਜੀ ਵਧੀਆ ਸਾਰੇ।
ਜਿਹੜੇ ਵਿਆਹ ਲੰਘੇ ਨੇ ਨਾ ਪਿਛਲੇ ਪਿਛਲੇ ਸਰਦੀਆਂ 'ਚ ਵਿਆਹ ਲੰਘੇ, ਉਹਨਾਂ ਬਾਰੇ ਕੋਈ ਦੋ ਲਫ਼ਜ਼, ਕੋਈ ਘਾਟ ਵਾਧ ਹੋ ਗਈ ਹੋਵੇ?
ਸਰਦੀਆਂ।
ਹੂੰ ਘਾਟ ਵਾਧ ਹੋ ਗਈ ਹੋਵੇ ਕੋਈ ਹੀਰ ਸ਼ਰਮਾ ਜੀ?
ਕਿ ਵਿਆਹ 'ਚ ਕਿਉਂ ਘੱਟ ਵੱਧ ਹੋਣੀ, ਸਾਰੇ ਵਧੀਆ ਗਏ ਆ।
ਹੂੰ ਕੋਈ ਤੁਸੀਂ ਆਪਣਾ ਕੋਈ ਪਰਸਨਲ ਓਪੀਨੀਅਨ ਦੇਣਾ ਹੋਵੇ,
ਨਹੀਂ ਨਹੀਂ, ਸਾਨੂੰ ਤਾਂ ਐਤਕੀ ਕੋਈ ਵਿਆਹ ਹੀ ਨਹੀਂ ਆਇਆ ਹੈਗਾ, ਕੀ ਕਰੀਏ।
ਕਿਉਂਕਿ ਜਿਹੜੀ ਸਾਡੀ ਅੰਗਰੇਜ਼ੀ ਆ ਉਹ ਅਸੀਂ ਸਮਝ ਸਕਦੇ ਹਾਂ। ਜਿਵੇਂ ਕਹਿੰਦੇ ਨੇ ਸਾਗਰ ਦੀ ਬੋਟਲ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਇੰਡੀਕਾ ਚਲਾ ਰਹੀ ਆ।
ਐਕਸਪੀਰੀਅੰਸ। ਸਾਨੂੰ ਤਾਂ ਕੋਈ ਵਿਆਹ ਹੀ ਨਹੀਂ ਆਇਆ।
ਭਾਵੇਂ ਇੰਨਾ ਮੁੱਦਾ ਉੱਠ ਖੜਿਆ ਸਾਗਰ ਦੀ ਵਹੁਟੀ ਦਾ, ਛੱਡ ਦੇ ਗੱਲਾਂ। ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਨਾਲ ਦੀ ਨਾਲ। ਇੱਧਰ ਨਾਲ ਸਾਡੇ ਅੱਜ ਨਵੀਂ ਵੀਡੀਓ 'ਚ ਪੇਸ਼ਕਸ਼ ਕਰ ਰਹੇ ਨੇ ਨੀਟੂ ਜੀ, ਜਿਨ੍ਹਾਂ ਦਾ ਕਿ ਬਹੁਤ ਹੀ ਵੱਡੀ ਦੇਣ ਹੈ, ਬਹੁਤ ਵੱਡੀ ਪ੍ਰਾਪਤੀ ਅੱਜ ਦੀ ਵੀਡੀਓ 'ਚ। ਤੇ ਇਹ ਅੱਜ ਨਿਭਾ ਰਹੇ ਨੇ ਨੂੰਹ ਦਾ ਨੂੰਹ ਦਾ ਕਰੈਕਟਰ। ਅੱਜ ਥੋੜ੍ਹਾ ਜਿਹਾ ਸਰੀਰ ਡਾਊਨ ਆ, ਤਾਂ ਕਰਕੇ ਦੋ ਲਫ਼ਜ਼ ਘੱਟ ਬੋਲੇ ਜਾਣਗੇ।
ਭੋਲੀ ਨੂੰ।
ਬਲੌਗ ਬਾਈ ਬਣ ਕੇ ਆ ਨਹੀਂ ਰਹੇ, ਉਹਦਾ ਕਾਰਨ ਇਹ ਹੈਗਾ ਟਾਈਮ ਨਹੀਂ ਮਿਲ ਰਿਹਾ, ਨਾ ਤਾਂ ਸ਼ੂਟ ਕਰਨ ਦਾ ਟਾਈਮ ਮਿਲਦਾ ਅਤੇ ਥੋੜ੍ਹਾ ਜਿਹਾ ਐਡੀਟਿੰਗ ਦਾ ਵੀ ਹੋ ਜਾਂਦਾ ਹੈਗਾ, ਫਿਰ ਐਡਿਟ ਕਰਕੇ ਪਾਉਣੇ ਪੈਂਦੇ ਨੇ, ਕੋਈ ਉਹ ਕਰਨਾ ਪੈਂਦਾ। ਉਹ ਐਡਾ ਟਾਈਮ ਤਾਂ ਬਸ ਦੋ ਚਾਰ ਘੰਟੇ ਕੱਢਣੇ ਹੁੰਦੇ ਨੇ, ਬਸ ਉਹੀ ਨਹੀਂ ਨਿਕਲ ਰਹੇ ਬਾਈ ਬਣ ਕੇ। ਥੋੜ੍ਹਾ ਗੁੱਸਾ ਨਾ ਕਰਿਓ, ਕਿਉਂਕਿ ਅੱਜ ਕੱਲ੍ਹ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਵਾਇਰਲ ਚੱਲ ਰਿਹਾ ਬੁਖਾਰ। ਜਿਹੜਾ ਵਾਇਰਲ ਬੁਖਾਰ ਹੈ ਘੱਟੋ ਘੱਟ ਪੰਜ ਸੱਤ ਦਿਨ ਲੈਂਦਾ। ਆਪਾਂ ਪੈਰਾਸੀਟਾਮੋਲ, ਡੋਲੋ ਬਹੁਤ ਕੁਛ ਲੈਂਦੇ ਆਂਗੇ ਅਤੇ ਐਂਟੀਬਾਇਓਟਿਕ ਲੈਂਦੇ ਆਂਗੇ। ਹੋ ਸਕਦਾ ਜੇ ਤੁਸੀਂ ਪਰਹੇਜ਼ ਕਰ ਲਓ ਦਵਾਈਆਂ ਤੋਂ ਵਧੀਆ ਰਹੋਗੇ, ਕਿਉਂਕਿ ਇਹ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਬਈ ਇਹ ਦੇਖ ਲਿਓ ਤੁਸੀਂ ਹਥਿਆਰ ਬਣ ਕੇ ਸਾਬਤ ਹੋਣਗੀਆਂ। ਅਤੇ ਆਉਣ ਵਾਲੇ ਟਾਈਮ 'ਚ ਯਾਰ ਅੱਜ ਤੋਂ ਐ ਮੰਨ ਕੇ ਚੱਲ ਵੀ ਵੀਹ ਕੁ ਸਾਲ ਪਿੱਛੇ ਵਗ ਜਾਓ, ਕਿਸੇ ਨੂੰ ਕ੍ਰੇਟਨਾਈਨ ਦਾ ਨਹੀਂ ਸੀ ਪਤਾ ਹੁੰਦਾ। ਕ੍ਰੇਟਨਾਈਨ ਗੁਰਦਿਆਂ ਦੇ ਟੈਸਟ ਦਾ ਹੁੰਦਾ ਹੈਗਾ।
ਉੱਥੇ ਪਤਾ ਲੱਗ ਜਾਂਦਾ ਵੀ ਗੁਰਦੇ ਕਿੰਨਾ ਕੁ ਕੰਮ ਕਰਦੇ ਨੇ। ਜਿਹੜੀਆਂ ਅੱਜ ਪਹਿਲਾਂ ਹੁੰਦੇ ਆਯੁਰਵੈਦ ਆਯੁਰਵੈਦਿਕ ਦਵਾਈਆਂ ਹੈ ਨਾ, ਦੇਸੀ ਦਵਾਈਆਂ, ਆਯੁ ਆਯੁਰਵੈਦਿਕ, ਮੈਨੂੰ ਕਹਿਣਾ ਘੱਟ ਆਉਂਦਾ ਗਾ, ਅਤੇ ਉਹ ਇਹ ਚੀਜ਼ 'ਤੇ ਅਸਰ ਨਹੀਂ ਸੀ ਪਾਉਂਦੀਆਂ। ਜੇ ਉਹ ਕੋਈ ਫਾਇਦਾ ਨਹੀਂ ਸੀ ਕਰਦੀਆਂ ਤਾਂ ਉਹ ਨੁਕਸਾਨ ਵੀ ਨਹੀਂ ਸੀ ਕਰਦੀਆਂ ਹੁੰਦੀਆਂ। ਅਤੇ ਜਿਹੜੀਆਂ ਅੱਜ ਕੱਲ੍ਹ ਆਹ ਐਲੋਪੈਥੀਆਂ ਨੇ, ਅੰਗਰੇਜ਼ੀ ਦਵਾਈਆਂ ਨੇ, ਇਹ ਫਾਇਦਾ ਕਰਨ ਨਾ ਕਰਨ, ਨੁਕਸਾਨ ਪੱਕਾ ਕਰਦੀਆਂ ਨੇ। ਇਸੇ ਲਈ ਵੀ ਆਪਦਾ ਤੁਸੀਂ ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ ਬਾਈ ਘੱਟ ਖਾਓ। ਖਾਣ ਦੀ ਬਜਾਏ, ਅੰਗਰੇਜ਼ੀ ਦਵਾਈ ਖਾਣ ਦੀ ਬਜਾਏ ਤੁਸੀਂ ਬੁਖਾਰ ਚੜ੍ਹਦਾ ਤੁਲਸੀ ਪੀ ਲਓ, ਤੁਲਸੀ ਦੇ ਪੱਤੇ ਪਾ ਲਓ ਚਾਹ 'ਚ ਹੈ ਨਾ, ਅਤੇ ਥੋੜ੍ਹਾ ਜਿਹਾ ਗਰਮੀ ਲਿਆਓ ਸਰੀਰ ਨੂੰ, ਦੋ ਚਾਰ ਕੰਬਲ ਸੁੱਟ ਲਓ ਉੱਤੇ, ਵੀ ਥੋੜ੍ਹਾ ਦੇਸੀ ਨੁਕਤੇ ਅਪਣਾਓ। ਅਤੇ ਇੱਕ ਦੋ ਚੀਜ਼ਾਂ ਹੋਰ ਨੇ ਆਪਾਂ ਨੂੰ ਨਹੀਂ ਪਤਾ ਹੈ ਨਾ। ਜਿਹੜੇ ਬੰਦੇ ਨੈੱਟ 'ਤੇ ਦੇਖ ਕੇ ਆਹ ਦਵਾਈਆਂ ਦਵੂਈਆਂ ਖਾਂਦੇ ਨੇ, ਬਹੁਤ ਵੱਡੀ ਗਲਤੀ ਹੈ ਬਈ ਉਹਨਾਂ ਦੀ। ਨੈੱਟ ਵਾਲੇ ਸੱਚ ਕੋਈ ਨੈੱਟ 'ਤੇ ਝੂਠ ਹੀ ਝੂਠ ਆ ਯਾਰ, ਨੈੱਟ ਸੱਚ ਤਾਂ ਦੱਸ ਹੀ ਨਹੀਂ ਸਕਦਾ। ਕੋਈ ਵਧੀਆ ਕੋਈ ਸਾਧੂ ਸੰਤ ਹੁੰਦੇ ਨੇ, ਉਹਨਾਂ ਕੋਲੇ ਦੇਸੀ ਵੈਦ ਰੱਖੇ ਹੁੰਦੇ ਨੇ, ਉਹ ਤਾਂ ਇਲਾਜ ਕਰ ਸਕਦੇ ਨੇ। ਨੈੱਟ ਵਾਲੀਆਂ ਦਵਾਈਆਂ ਖਾ ਕੇ ਨਾ ਐਵੇਂ ਕਿਤੇ ਗੁਰਦੇ ਗਾਲ ਲਿਓ, ਉਹਨੂੰ ਕਹਿਣਾ ਮੈਂ।
ਅੱਛਾ ਅੱਛਾ ਪੁੱਤ, ਵਧੀਆ ਗੱਲ ਹੈ।
ਹਾਂ,
ਬੁੜੇ ਬੰਦਿਆਂ ਨੂੰ ਪਤਾ ਨਹੀਂ ਨਾ ਅੱਜ ਕੱਲ੍ਹ, ਜੇ ਦਵਾਈ ਲਿਆ ਕੇ ਫੜਾ ਦਿੰਦੇ ਨੇ ਜਵਾਕ, ਜੇ ਖਾ ਲੈਂਦੇ ਆਂਗੇ, ਕੀ ਕਰੀਏ ਹੁਣ? ਸਰੀਰ ਕੰਮ ਕਰਦਾ ਹੁੰਦਾ, ਕੋਈ ਨੁਤਕਾ ਜਾਂ ਵਰਤ ਲੈਂਦੇ, ਹੁਣ ਤਾਂ ਹੱਡ ਗੋਡੇ ਚੱਲਦੇ ਨਹੀਂ ਹੈਗੇ।
ਮੇਰੀ ਦਾਦੀ ਅੱਸੀ ਸਾਲਾਂ ਦੀ ਹੋ ਗਈ, ਐਨਕ ਨਹੀਂ ਲੱਗੀ ਉਹਦੇ।
ਬਸ ਪੁੱਤ।
ਪੈਂਤੀ ਦੀ ਹੈ ਇਹ, ਐਨਕ ਦੇਖ ਲੈ ਕਿੰਨੇ ਨੰਬਰ ਆ, ਪੰਜ ਨੰਬਰ ਲੱਗੀ ਹੋਈ ਹੈ। ਇਹ ਉਹੀ ਗੱਲ ਆ ਵੀ ਖਾਦ ਖੁਰਾਕ ਦਾ ਹੀ ਫਰਕ ਪੈ ਗਿਆ ਥੋੜ੍ਹਾ ਜਿਹਾ। ਹੁਣ ਤੁਸੀਂ ਅੰਗਰੇਜ਼ੀ ਦਵਾਈਆਂ ਵੱਧ ਖਾਂਦੇ ਹੋ, ਥੋੜ੍ਹਾ ਜਿਹਾ ਆਪਣਾ ਮੌਸਮ ਦਾ ਵੀ ਪੈ ਗਿਆ। ਹੁਣ ਪਿਛਲੇ ਪੰਜ ਸੱਤ ਦਿਨਾਂ ਤੋਂ ਮੈਨੂੰ ਵੀ ਬਈ ਲਗਾਤਾਰ ਬੁਖਾਰ ਚੜ੍ਹਦਾ ਰਿਹਾ ਹੈਗਾ। ਐ ਮੰਨ ਗਿਆ ਸੌ ਤੋਂ ਪਲੱਸ ਹੀ ਸ ਬੁਖਾਰ ਹੀ ਅਸਲ ਮੇ ਉਹ ਹੁੰਦਾ ਜਿਹੜਾ ਸੌ ਤੋਂ ਪਲੱਸ ਹੋਵੇ, ਇੱਕ ਸੌ ਤਿੰਨ, ਇੱਕ ਸੌ ਦੋ, ਇੰਨਾ ਵੀ ਸਰੀਰ ਭੱਠੀ ਵਾਂਗੂ ਤਪਦਾ ਰਿਹਾ। ਵੀ ਉਹ 'ਚ ਵੀ ਜੇ ਆਪਾਂ ਦਵਾਈਆਂ ਸਿੱਟੀ ਜਾਵਾਂਗੇ, ਅੰਦਰੋਂ ਗਰਮੈਸ਼ ਭਰ ਜਾਂਦੀ ਹੈ, ਰੋਟੀ ਦੀ ਭੁੱਖ ਮਰ ਜਾਂਦੀ ਹੈ। ਥੋੜ੍ਹਾ ਜਿਹਾ ਨਾ ਹਲਕਾ ਭੋਜਨ ਖਾ ਲਿਆ ਕਰੋ। ਇਹ ਨਹੀਂ ਹੈਗਾ ਵੀ ਜੇ ਆਪਾਂ ਨੂੰ ਬੁਖਾਰ ਬਖੂਰ ਚੜ੍ਹਦਾ ਉਹੀ ਬਰੈਡਾਂ ਆਪਣਾ ਸਮੋਸੇ ਕੁਲਚੇ ਦੱਬੀ ਫਿਰਨੇ ਨੇ। ਸੌਫਟ ਖਾ ਲਓ ਯਾਰ, ਖਿਚੜੀ ਖਾ ਲਓ, ਦਲੀਆ ਖਾ ਲਓ, ਇਹ ਚੀਜ਼ਾਂ। ਹਾਂ, ਦਲੀਆ ਅਤੇ ਖਿਚੜੀ ਹਫ਼ਤੇ 'ਚ ਦੋ ਵਾਰ ਜ਼ਰੂਰ ਖਾਣੇ ਚਾਹੀਦੇ ਨੇ, ਚਾਹੇ ਤੁਸੀਂ ਠੀਕ ਹੋ ਚਾਹੇ ਤੁਸੀਂ ਬਿਮਾਰ ਹੋ, ਪੱਕਾ ਖਾਓ। ਥੋੜ੍ਹਾ ਜਿਹਾ ਪਰਹੇਜ਼ ਰੱਖ ਲਓ। ਮੈਂ ਐਡੀ ਇੱਧਰ ਐਡੀ ਗਿਆਨ ਦੀ ਗੱਲ ਦੱਸ ਰਿਹਾ, ਤੁਹਾਨੂੰ ਚੌੜ ਔੜ ਰਹੀ ਹੈ, ਤੈਨੂੰ ਕੋਈ ਹੈਗੀ ਸੈਂਸ ਤੈਨੂੰ ਹੈ? ਹਾਂ, ਗੱਲ ਤਾਂ ਕੀ ਕਰਨੀ ਆ ਵੀ ਮੈਂ ਤਾਂ ਐਡਾ ਉਹ ਦੱਸ ਰਿਹਾ, ਭਲੇ ਦਾ ਕੰਮ ਕਰ ਰਿਹਾ ਲੋਕਾਂ ਨੂੰ।
I am nonsense. Nonsense ਕਿਹਨੂੰ ਕਹਿੰਦੇ ਹੁੰਦੇ ਨੇ?
We are not.
ਹੂੰ, ਉਹੀ ਸਾਗਰ ਦੀ ਬਾਹੁਟੀ ਵਾਲੀਆਂ ਗੱਲਾਂ ਨੇ ਫਿਰ ਤੇਰੀਆਂ ਕੁੱਟ ਖਾਣ ਵਾਲੀਆਂ।
ਇੰਨੀ ਕੁ ਅੰਗਰੇਜ਼ੀ ਮੈਨੂੰ ਆਉਂਦੀ ਆ।
ਹੂੰ,
ਸਾਇੰਸ ਹੈ ਨਹੀਂ, I am nonsense.
ਹਾਂ ਚੱਲ ਬਾਈ ਧੰਨਵਾਦ। ਜੇ ਕਿਸੇ ਨੇ ਅਮਲ ਕਰ ਲਿਆ ਗੱਲ ਤੇ ਤਾਂ ਚੰਗੀ ਗੱਲ, ਨਹੀਂ ਮਾਫ ਕਰ ਦਿਓ। ਕਈ ਵਾਰ ਮੈਂ ਵੀ ਥੋੜ੍ਹਾ ਜਿਹਾ ਵੱਧ ਬੋਲ ਜਾਣਾ, ਤੁਸੀਂ ਅਪਣਾ ਕੇ ਦੇਖਿਓ ਯਾਰ, ਥੋੜ੍ਹਾ ਜਿਹਾ ਨੇਚਰ ਨਾਲ ਜੁੜੋ, ਕੁਦਰਤ ਨਾਲ ਜੁੜੋ, ਹੈ ਨਾ। ਇੱਕ ਹਰਿਆਲੀ ਘਰੇ ਬਾਈ ਬਣ ਕੇ ਫੁੱਲ ਬੂਟੇ ਲਾਓ। ਮੈਂ ਤੁਹਾਨੂੰ ਦਿਖਾਉਣਾ, ਮੈਂ ਤਾਂ ਲਿਆ ਕੇ ਲਾ ਲਏ ਸਾਰੇ। ਆ ਜਿਵੇਂ ਤੇਰਾਂ ਤੇਰਾਂ ਰਤਨੀ ਫੁੱਲ ਆ ਗਿਆ, ਉਹ ਗੇਂਦਾ ਆ ਗਿਆ, ਆਹ ਸਿਰਮਚੀ ਆ ਗਈ, ਅਤੇ ਆਪਣਾ ਆਹ ਸਾਰੀ ਲਾਤੀ ਲਿਆ ਕੇ ਬਈ।
ਗੇਂਦੇ ਲਾਏ ਨੇ ਜ਼ਿਆਦਾਤਰ ਤਾਂ, ਤੇ ਉਧਰ ਫੇਰ ਆਪਣੀ ਤੇਰਾਂ ਰਤਨੀ ਆ ਗਈ ਤੇ ਗੇਂਦਾ ਆ ਗਿਆ, ਗੁਲਾਬ ਆ ਗਿਆ, ਉਧਰ ਬੋਤਲਾਂ 'ਚ ਪਾ ਕੇ ਲਾਤੇ ਆਪਾਂ। ਵੀ ਕੋਸ਼ਿਸ਼ ਕਰੋ ਯਾਰ ਜਿੰਨੀ ਹੋ ਸਕਦੀ ਹੈ, ਇਹ ਜ਼ਰੂਰੀ ਨਹੀਂ ਹੈਗਾ ਵੀ ਸਾਰੀ ਕਾਮਯਾਬ ਹੋ ਜਾਣ, ਜਿੰਨੇ ਕੁ ਹੋ ਗਏ ਠੀਕ ਹੈ। ਆਦੇ ਗੇਂਦਾ ਚੈੱਕ ਕਰੋ।
ਸਟਾਰਟ ਕਰਿਆ ਗਾਉਣ ਵਜਾਉਣ ਦਾ। ਇਹ ਆਪਣਾ ਪਹਿਲਾ ਪ੍ਰੋਗਰਾਮ ਹੈ, ਹੋ ਸਕਦਾ ਆਖਰੀ ਵੀ ਹੋ ਜੇ। ਆਪਾਂ ਛਿੱਤਰ ਵੀ ਖਾ ਸਕਦੇ ਹਾਂ, ਪਰ ਤੁਸੀਂ ਮੈਨੂੰ ਮਾਫ ਕਰ ਦਿਓ। ਆਪਾਂ ਗਾਣਾ ਸੁਣਾਵਾਂਗੇ ਤੁਹਾਨੂੰ ਕੁਲਦੀਪ ਮਾਣਕ ਦਾ, ਤੇ ਪੁੱਤ ਜੱਟਾਂ ਦਾ ਹਾਂ ਪਾਉਂਦਾ ਵੱਡੇ ਧੜਕੇ ਦਾ। ਹਾਂਜੀ, ਆਓ ਜੀ, ਆ ਗਏ।
ਚਲੋ ਕਰੋ, ਤੁਸੀਂ ਕਰੋ।
ਹਾਂ, ਰੱਬ ਦਾ ਲੁਧਿਆਣਾ ਮੰਨ
ਅੱਜ ਕਹਿ ਰਹੇ ਜੀ ਚੱਕ ਦੇ ਰੇਤਾ।
ਨੀ ਪੁੱਤ ਜੱਟਾਂ ਦਾ ਹੈ ਆਉਂਦਾ ਵੱਡੇ ਤੜਕੇ ਦਾ, ਤੇਰੀ ਅੱਖਾਂ ਮੂਹਰੇ ਨੱਚਦੀ ਸੂਰਤ ਪਿਆਰੀ, ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਰ ਦੀ ਏ ਸੌ ਤੇਰੀ। ਸੌ ਲੱਗੇ, ਪੱਕੀ ਗੱਲ ਕਹਿਣਾ ਮੈਂ, ਮੈਨੂੰ ਸੁੰਨੀ ਸੁੰਨੀ ਲੱਗਦੀ ਦੁਨੀਆ ਸਾਰੀ।
ਹਾਂ ਹਾਂ, ਵਾਹ ਜੀ ਵਾਹ।
ਲੱਭੇ ਮੜਾ ਤੂੰ ਵੀ ਦੀ ਆਵਾਜ਼ ਮੂੰਹ ਨਾ ਕੱਢ ਦੇ ਤੂੰ।
ਮੂੰਹ ਤਾਂ ਔਖਾ ਹੈ ਕੰਮ ਥੋੜਾ ਜਿਹਾ, ਤੈਨੂੰ ਪਤਾ ਹੈ ਐ ਕਰਕੇ।
ਓਏ ਬਸ ਤਾਂ ਹੀ ਕਹਿ ਦਿੱਤੀ ਅਸੀਂ ਵੀ ਨਵਾਂ ਜਿਹਾ ਕੰਮ ਸਟਾਰਟ ਕਰਿਆ, ਤਾਂ ਕਰਕੇ ਸਾਡੇ ਲਵੇ ਸੰਦ ਹੈ ਨਹੀਂਗੇ ਸਾਰੇ।
ਬਾਕੀ ਹੋਰ ਗੱਲ ਹੈ, ਜੇ ਕੋਈ ਵੀਰ ਭਾਈ ਦਸ ਵੀਹ ਰੁਪਏ ਦੇਣਾ ਚਾਹੁੰਦਾ, ਦੇ ਸਕਦਾ ਹੈ। ਹੱਥ ਦਾ ਪ੍ਰੋਗਰਾਮ ਵਧੀਆ ਬਣੂ।
ਦੇ ਸਕ ਦੇ ਸਕਦਾ ਜੀ, ਹੈਗਾ ਕਿਸੇ ਕੋਲ ਹੈ?
ਲਿਆਓ, ਕੀ ਨਾਮ ਹੈ ਜੀ?
ਹਾਂਜੀ, ਨਾਮ ਕੁਛ।
ਆਲਾ ਵੀ ਬਾਈ ਗੁਰਤੇਜ ਵੱਲੋਂ ਆਪਾਂ ਨੂੰ ਇੱਕ ਸੌ ਇੱਕ ਰੁਪਇਆ ਇਨਾਮ ਦਿੱਤਾ ਗਿਆ ਹੈ।
ਬਹੁਤ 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 ਧੰਨਵਾਦ ਜੀ, ਬਹੁਤ ਬਹੁਤ।
ਹੌਸਲਾ ਅਫਜ਼ਾਈ।
ਪਤਾ ਕੀ ਗੱਲ ਹੈ ਜੀ, ਗਾਇਕ ਬੰਦੇ ਨੂੰ, ਕਲਾਕਾਰ ਨੂੰ ਹੋਰ ਕੁਛ ਨਹੀਂ, ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ।
ਤਾੜੀਆਂ ਤਾੜੀਆਂ।
ਬਹੁਤ ਵਧੀਆ, ਬਹੁਤ ਵਧੀਆ।
ਇੱਕ ਹੋਰ ਚੱਕ ਦੇ ਗਾਣਾ।
ਹੋਰ ਨੀ ਮਿੱਤਰਾਂ ਦੀ ਹਾਕ ਗੋਰੀਏ, ਦੇਪੀ ਬਾਈ ਦਾ ਗਾਣਾ ਹੈ, ਉਹ ਉਹ ਬਾਜਾ ਮਾਰਦਾ ਤੇ ਆਪਾਂ ਹਾਕਾਂ ਮਾਰਦੇ ਆ। ਨੀ ਮਿੱਤਰਾਂ ਦੀ ਹਾਕ ਗੋਰੀਏ, ਖਾਲੀ ਕੰਧਾਂ ਵਿੱਚ ਬਾਜੇ ਬਾਜੇ ਮੋੜਦੀ ਨੀ ਕੰਧਾਂ ਹੁਣ ਕੀ ਮੋੜੀ ਨਾ। ਪਤਾ ਕੀ ਹੈ ਜੀ, ਮੇਰੇ ਘਰ ਵਾਲੀ ਭੱਜ ਗਈ ਸੀ, ਉਹ ਤੇ ਜੁੜਦਾ ਮੜਾ ਜਿਹਾ ਗਾਣਾ। ਨੀ ਮਿੱਤਰਾਂ ਦੀ ਹਾਕ ਗੋਰੀਏ, ਖਾਲੀ ਕੰਧਾਂ ਵਿੱਚ ਬਾਜੇ ਬਾਜੇ ਮੋੜਦੀ।
ਓ ਬਾਬਾ ਡਰਾਮੇ ਵਾਲਾ ਭਾਈ, ਸ਼ਾਬਾਸ਼ ਏ, ਬਹੁਤ ਸੋਹਣਾ।
ਆ ਜਾਓ, ਆ ਜਾਓ, ਆ ਜਾਓ।
ਖੜ ਜਾ, ਖੜ ਜਾ।
ਮਾਨ ਸਨਮਾਨ ਦੇਣਗੇ ਕੋਈ।
ਹਾਂ ਹਾਂ ਹੁਣ।
ਇਹਨੂੰ ਐਂ ਕਰ, ਇਹਨੂੰ ਮਾਂ ਕਰ ਲਿਆ ਬੁਲਾ ਕੇ।
ਹਾਂ,
ਆਈ ਚੱਲੇਗਾ ਘਰੇ ਕਿ ਕਿਵੇਂ ਜਾਏਗਾ ਤੂੰ? ਮੈਨੂੰ ਐ ਦੱਸ ਦੇ ਬੰਦਿਆਂ ਵਾਂਗੂ ਪੰਜਾਬੀ ਚ।
ਢੋਲ ਵਾਲਾ ਲਿਆਉਣਾ ਪਊ ਬਈ ਨਾਲ।
ਪਤਾ ਦੇਖੋ, ਪਤਾ ਕੀ ਗੱਲ ਹੈ, ਪ੍ਰੋਗਰਾਮ ਚੱਲ ਰਿਹਾ ਘੰਟੇ ਕੁ ਦਾ, ਮੈਂ ਇਹਨਾਂ ਨਾਲ ਕਰਾਰ ਕਰਿਆ ਹੋਇਆ, ਤੋਂ ਬਾਅਦ ਚ ਚੱਲਦੇ ਆਪਾਂ।
ਸਾਡਾ ਵਧੀਆ ਚੱਲ ਪਿਆ ਸਾਡਾ, ਸਾਨੂੰ ਚਾਰ ਰੁਪਏ
ਪੈਸੇ ਪੈਸੇ ਕਿੰਨੇ ਲਏ ਨੇ?
ਇਹਦਾ ਪੈਸੇ ਦੀ।
ਬਣ।